ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਉੱਤੇ। ਸੋ ਅੱਜ ਦੀ ਗੱਲ ਆਪਾਂ ਕਰਾਂਗੇ ਦੋਸਤੋ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਮਹਾਰਾਜ ਨੇ ਚਰਿੱਤਰ ਲਿਖੇ ਨੇ ਉਹਨਾਂ ਦੇ ਬਾਰੇ, ਜਾਣੀ ਕਿ ਜਿਸ ਰਚਨਾ ਦਾ ਨਾਮ ਹੈ ਚਰਿੱਤਰੋਪਾਖਿਆਨ। ਤਾਂ ਇਸ ਗ੍ਰੰਥ ਦਾ ਵਿਰੋਧੀ ਧਿਰ ਧਿਰ ਹੈ ਜਿਹੜੀ ਮਿਸ਼ਨਰੀ ਅਪਗ੍ਰੇਡ, ਇਹ ਇਸ ਗ੍ਰੰਥ ਨੂੰ ਮਤਲਬ ਕਿ ਬਹੁਤ ਜ਼ਿਆਦਾ ਭੰਡਦੇ ਨੇ ਝੂਠ ਬੋਲ ਬੋਲ ਕੇ, ਕਿਉਂਕਿ ਇਹ ਸੁਣੀਆਂ ਸੁਣਾਈਆਂ ਗੱਲਾਂ ਤੇ ਭਰੋਸਾ ਕਰਦੇ ਤੇ ਇਹਨਾਂ ਦੇ ਜਿਹੜੇ ਪ੍ਰੋਫੈਸਰ ਹੈ ਘੱਗੇ ਉਹਨੀ, ਨੇਕੀ ਉਹਨੀ, ਹੋਰ ਕਾਲੇ ਅਫਗਾਨੇ ਉਹਨੀ, ਪੰਥਪ੍ਰੀਤ ਉਹਨੀ, ਇਹ ਇੱਦਾਂ ਦੇ ਹੈ ਜਾਣੀ ਜਿਹੜੇ ਦੋ ਦੋ ਸਾਲਾਂ ਦਾ ਕੋਰਸ ਕਰਕੇ ਪ੍ਰਚਾਰਕ ਬਣੇ ਹੋਏ ਹੈ। ਲੇਕਿਨ ਇਹ ਚੀਜ਼ਾਂ ਸਮਝਣੀਆਂ ਤਾਂ ਦਸਮ ਗ੍ਰੰਥ ਖੁਦ ਪੜ੍ਹਨਾ ਪੈਣਾ ਤੇ ਕਿਸੇ ਗੁਣੀ ਗਿਆਨੀ ਮਹਾਤਮਾ ਧਰਮਾਤਮਾ ਤੇ ਉੱਚ ਕੋਟੀ ਦਾ ਵਿਦਵਾਨ ਇਹਨਾਂ ਗ੍ਰੰਥਾਂ ਦਾ ਅਧਿਐਨ ਕਰਨ ਵਾਲਾ ਜਿਹੜਾ, ਉਹਨਾਂ ਨੂੰ ਸੁਣ ਕੇ ਗੱਲਾਂ ਸਮਝ ਵਿੱਚ ਆਉਂਦੀਆਂ ਨੇ। ਤਾਂ ਦੋਸਤੋ ਗੱਲ ਕਰਾਂਗੇ ਚਰਿੱਤਰੋਪਾਖਿਆਨ ਦੇ ਬਾਰੇ ਕਿ ਮਹਾਰਾਜ ਨੇ ਚਰਿੱਤਰ ਕਿਉਂ ਲਿਖੇ, ਔਰ ਇਹ ਸਾਰੀ ਗੱਲਬਾਤ ਬੜੀ ਦਿਲਚਸਪ ਹੈ ਔਰ ਇੱਕ ਨਵੀਂ ਜਾਣਕਾਰੀ ਤਾਂ ਹੈ ਹੀ ਹੈ, ਤੇ ਤੁਹਾਡੇ ਜਿਹੜੇ ਸ਼ੰਕੇ ਪਾਏ ਹੋਏ ਹੈ ਮਨਾਂ 'ਚ ਆਮ ਸੰਗਤ ਦੇ, ਉਹ ਵੀ ਦੂਰ ਹੋਣਗੇ ਤੁਹਾਡੇ ਕਿ ਮਹਾਰਾਜ ਨੇ ਇਹ ਕਿਉਂ ਲਿਖਿਆ ਚਰਿੱਤਰੋਪਾਖਿਆਨ ਨਾਮ ਦੀ ਰਚਨਾ। ਤਾਂ ਦੋਸਤੋ ਸ਼ੁਰੂ ਕਰਦੇ ਹਾਂ ਵੀਡੀਓ, ਔਰ ਵੀਡੀਓ ਸਾਰੀ ਸੁਣਨਾ, ਲੰਬੀ ਹੋਊਗੀ ਵੀਡੀਓ, ਦੋ ਭਾਗ ਵੀ ਬਣ ਸਕਦੇ ਆ, ਲੇਕਿਨ ਤੁਹਾਨੂੰ ਗੱਲਾਂ ਉਹ ਦੱਸਾਂਗੇ ਜਿਹੜੀਆਂ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤਾਂ ਦੋਸਤੋ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤਾਂ ਇਹ ਗ੍ਰੰਥ ਹੈ ਜਿਹੜਾ ਅਥ ਪਾਖਿਆਨ ਚਰਿੱਤਰ ਦੇ ਸਿਰਲੇਖ ਤੋਂ ਸ਼ੁਰੂ ਹੁੰਦਾ ਹੈ, ਜੋ ਕਿ ਲਿਖਾਰੀਆਂ ਦੀ ਭੁੱਲ ਕਰਕੇ ਅਸ਼ੁੱਧ ਸ਼ਬਦ ਪ੍ਰਚਾਰਿਤ ਹੋਇਆ ਲੱਗਦਾ। ਅਸਲ ਦੇ ਵਿੱਚ ਇਹ ਸ਼ਬਦ ਹੈ ਅਥ ਚਰਿੱਤਰ ਉਪਾਖਿਆਨ ਜਾਂ ਚਰਿੱਤਰੋਪਾਖਿਆਨ ਹੋਣਾ ਚਾਹੀਦਾ, ਪਰ ਪੰਜਾਬੀ ਲਿਖਾਰੀਆਂ ਨੂੰ ਸੰਸਕ੍ਰਿਤ ਵਿਆਕਰਣ ਦੀ ਗੁਣ ਸੰਧੀ ਦੀ ਜਾਣਕਾਰੀ ਨਾ ਹੋਣ ਕਰਕੇ ਉਹਨਾਂ ਨੇ ਚਰਿੱਤਰ ਦੇ ਹੋੜੇ ਨੂੰ ਕੱਟ ਕੇ ਅੱਗੇ ਪਾਖਿਆਨ ਲਿਖਣਾ ਸ਼ੁਰੂ ਕਰਤਾ ਤੇ ਹੌਲੀ ਹੌਲੀ ਚਰਿੱਤਰ ਸ਼ਬਦ ਤੋਂ ਪਾਖਿਆਨ ਸ਼ਬਦ ਲਿਖ ਕੇ ਗ੍ਰੰਥ ਦੇ ਸਿਰਲੇਖ ਨੂੰ ਉੱਕਾ ਹੀ ਬਦਲਤਾ, ਜਦੋਂ ਕਿ ਸ਼ੁੱਧ ਸ਼ਬਦ ਅਥ ਚਰਿੱਤਰੋਪਾਖਿਆਨ ਹੋਣਾ ਚਾਹੀਦਾ ਸੀ। ਪਰ ਆਪਾਂ ਇਸ ਵਿਸ਼ੇ ਨੂੰ ਲੰਬਾ ਨਾ ਕਰਕੇ ਅਗਲੀ ਗੱਲ ਵੱਲ ਆਉਂਦੇ ਹਾਂ ਕਿ ਇੱਥੇ ਵਿਚਾਰ ਅਧੀਨ ਦੋ ਸ਼ਬਦ ਨੇ, ਉਪਾਖਿਆਨ ਤੇ ਚਰਿੱਤਰ। ਉਪਾਖਿਆਨ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ, ਜਿਹਦਾ ਸਦਾ ਸ਼ਿਵ ਬਾਵਨ ਆਪਟੇ ਨੇ ਆਪਣੀ ਕ੍ਰਿਤੀ ਸੰਸਕ੍ਰਿਤ ਹਿੰਦੀ ਕੋਸ਼ ਵਿੱਚ ਇਹ ਅਰਥ ਕੀਤਾ ਹੈ, ਛੋਟੀ ਕਥਾ, ਭਾਵ ਕਿ ਕਵਿਤਾ ਜਾਂ ਵਾਰਤਕ ਵਿੱਚ ਬਿਆਨ ਕੀਤੀ ਜਾਣ ਵਾਲੀ ਛੋਟੀ ਕਹਾਣੀ, ਜਿਹਨੂੰ ਅੱਜ ਕੱਲ੍ਹ ਦੀ ਪ੍ਰਚਲਿਤ ਭਾਸ਼ਾ ਵਿੱਚ ਆਪਾਂ ਮਿੰਨੀ ਜਾਂ ਨਿੱਕੀ ਕਹਾਣੀ ਵੀ ਕਹਿ ਦਿੰਦੇ ਜਾਂ ਸ਼ਾਰਟ ਫਿਲਮ ਵੀ ਕਹਿ ਦਿੰਦੇ। ਹੁਣ ਅੱਗੇ ਸ਼ਬਦ ਆਉਂਦਾ ਹੈ ਚਰਿੱਤਰ, ਅਤੇ ਇਹ ਸ਼ਬਦ ਹੈ ਜਿਹੜਾ ਇਹ ਵੀ ਸੰਸਕ੍ਰਿਤ ਭਾਸ਼ਾ ਦਾ ਹੀ ਹੈ, ਜਿਹਦਾ ਅਰਥ ਉਪਰੋਕਤ ਕੋਸ਼ ਦੇ ਵਿੱਚ ਇਉਂ ਲਿਖਿਆ ਕਿ ਚਰ ਪਲੱਸ ਇਤਰ, ਵਿਹਾਰ, ਆਦਤ, ਚਾਲ ਚੱਲਣ, ਅਭਿਆਸ, ਕਿੱਤਾ, ਕਰਮ, ਅਨੁਸ਼ਠਾਨ, ਇਤਿਹਾਸ, ਜੀਵਨ, ਚਰਿੱਤਰ, ਆਤਮ ਕਥਾ, ਬਿਰਤਾਂਤ, ਪ੍ਰਕਿਰਤੀ, ਸੁਭਾਅ ਤੇ ਕਰਤੱਵ।
ਸੋ ਉਪਰੋਕਤ ਚਰਿੱਤਰ ਸ਼ਬਦ ਦੀ ਵਿਆਖਿਆ ਕਰਦਿਆਂ ਕੋਸ਼ਕਾਰ ਨੇ ਇਹਦਾ ਇੱਕ ਹੋਰ ਅਰਥ ਵੀ ਦਿੱਤਾ ਏ, ਜੇ ਉਹ ਜੋ ਹੈ ਸਾਹਸ ਕਥਾ, ਮਤਲਬ ਕਿ ਉਹ ਕਥਾ ਜਿਹਦੇ 'ਚ ਪਰੰਪਰਾਗਤ ਆਚਾਰ ਵਿਚਾਰ ਤੇ ਵਿਹਾਰ ਤੋਂ ਹਟ ਕੇ ਆਪਣੇ ਕਿਸੇ ਸੰਸਾਰੀ ਹਿੱਤ ਲਈ ਕਿਸੇ ਵੀ ਇਸਤਰੀ ਜਾਂ ਪੁਰਸ਼ ਦਾ ਅਤਿ ਕਿਰਤ ਕਰਮ ਕਰਨ ਗੁਜ਼ਰਨਾ, ਜਿਵੇਂ ਕਿ ਕਾਲੀ ਬੋਲੀ ਅੰਧਿਆਰੀ ਰਾਤ ਵਿੱਚ ਭਿਅੰਕਰ ਜੰਗਲਾਂ ਨੂੰ ਚੀਰਦੀ, ਸੱਪਾਂ ਦੇ ਸਿਰਾਂ ਉੱਪਰ ਪੈਰ ਰੱਖਦੀ ਕੋਈ ਸੋਹਣੀ ਦਰਿਆ ਤਰ ਕੇ ਆਪਣੇ ਮਹਿਬੂਬ ਮਹੀਵਾਲ ਨੂੰ ਜਾ ਮਿਲਦੀ ਹੈ। ਇਸੇ ਕਰਕਾ ਪ੍ਰਕਾਰ ਕੋਈ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਗੁਰੂ ਦੀ ਅਮਾਨਤ ਦਿਲਬਾਗ ਅਤੇ ਗੁਲਬਾਗ ਨਾਮ ਦੇ ਦੋ ਘੋੜਿਆਂ ਨੂੰ ਆਪਣੇ ਬੁੱਧੀ ਕੌਸ਼ਲ, ਬਾਹੂਬਲ, ਚਤੁਰਾਈ ਅਤੇ ਅੰਤਾਂ ਦੀ ਅਭਿਨੈ ਕਲਾ ਨਾਲ ਲਾਹੌਰ ਦੇ ਸ਼ਾਹੀ ਕਿਲ੍ਹੇ ਦੀ ਉੱਚੀ ਫਸੀਲ ਤੋਂ ਛਾਲਾਂ ਮਰਵਾ ਕੇ ਕਿਵੇਂ ਛੇਵੇਂ ਪੀਰ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨੀਂ ਲਿਆ ਕੇ ਭੇਟ ਕਰਦਾ, ਜੋ ਕਿ ਸਾਹਸ ਕਲਾ ਦੀ ਇੱਕ ਉੱਤਮ ਮਿਸਾਲ ਹੈ। ਇਸੇ ਤਰ੍ਹਾਂ ਦੀ ਸਾਹਸ ਕਥਾ ਹੈ ਹਨੂਮਾਨ ਜੀ ਦਾ ਸੌ ਯੋਜਨ, ਮਤਲਬ ਕਿ ਚਾਰ ਸੌ ਕੋਹ ਸਮੁੰਦਰ ਲੰਘ ਕੇ ਲੰਕਾ ਵਿੱਚੋਂ ਸੀਤਾ ਜੀ ਦੀ ਖੋਜ ਕਰਕੇ ਆਉਣਾ। ਹੁਣ ਭਾਰਤੀ ਵੀਰਾਂਗਣਾ ਅਤੇ ਸਿੱਖ ਕੌਮ ਦੀ ਸ਼ਾਨ ਬੀਬੀ ਭਾਗੋ ਦਾ ਵਿਦਾਵੇ ਵਿਦਾਵੇ ਵਾਲੀ ਚਾਲੀ ਸਿੰਘਾਂ ਨੂੰ ਨਾਲ ਲੈ ਕੇ ਮੁਕਤਸਰ ਦੇ ਰਣਤੱਤੇ ਵਿੱਚ ਦੁਸ਼ਮਣ ਦੀਆਂ ਭਾਜੜਾਂ ਪਾਉਣਾ ਵੀ ਇੱਕ ਸਾਹਸ ਕਥਾ ਹੈ। ਇਹੋ ਖੇਡ ਰਾਣੀ ਝਾਂਸੀ ਵੀ ਖੇਡਦੀ ਹੈ ਤੇ ਸੁੱਖਾ ਸਿੰਘ, ਮਹਿਤਾਬ ਸਿੰਘ ਹੋਰਾਂ ਦਾ ਲੰਬੜਦਾਰਾਂ ਦਾ ਭੇਸ ਧਾਰ ਕੇ ਮੱਸੇ ਰੰਗੜ ਨੂੰ ਮਾਮਲਾ ਦੇਣ ਦੇ ਬਹਾਨੇ ਬੋਰੀਆਂ 'ਚ ਠੀਕਰੀਆਂ ਪਾ ਕੇ ਉਹਦਾ ਸਿਰ ਝਟਕਾਉਣਾ ਚਰਿੱਤਰ ਅਤੇ ਸਾਹਸ ਕਥਾ ਦਾ ਬੜਾ ਉੱਤਮ ਨਮੂਨਾ ਹੈ। ਹੁਣ ਕਲਗੀਧਰ ਦਾ ਉੱਚ ਦਾ ਪੀਰ ਬਣਨਾ, ਜੋਗਾ ਸਿੰਘ ਨੂੰ ਕੁਮਾਰਗ ਤੋਂ ਰੋਕਣ ਲਈ ਬੇਸਵਾ ਦੇ ਕੋਠੇ ਦਾ ਦਰਬਾਨ ਬਣਨਾ, ਇਹ ਸਾਰੀਆਂ ਕਹਾਣੀਆਂ ਚਰਿੱਤਰ ਅਖਵਾਉਂਦੀਆਂ। ਇਸੇ ਚਰਿੱਤਰ ਸ਼ਬਦ ਦੀ ਵਿਆਖਿਆ ਭਾਈ ਕਾਹਨ ਸਿੰਘ ਨਾਭਾ ਆਪਣੀ ਸੰਸਾਰ ਪ੍ਰਸਿੱਧ ਰਚਨਾ ਜਿਹੜੀ ਗੁਰੂ ਗਿਰਾ ਅਰਥ ਰਤਨਾਕਰ, ਯਾਨੀ ਕਿ ਇਨਸਾਈਕਲੋਪੀਡੀਆ ਇਨ ਸਿੱਖੀਜ਼ਮ ਅਤੇ ਮਸ਼- ਪ੍ਰਸਿੱਧ ਨਾਮ ਮਹਾਨ ਕੋਸ਼ ਵਿੱਚ ਕਰਦਾ ਹੈ। ਔਰ ਦਸਮ ਗ੍ਰੰਥ ਵਿੱਚ ਇਸਤਰੀਆਂ ਪੁਰਖਾਂ ਦੇ ਛਲ ਕਪਟ ਭਰੇ ਪ੍ਰਸੰਗ ਜਿਸ ਭਾਗ ਵਿੱਚ ਨੇ ਉਹਦੀ ਚਰਿੱਤਰ ਸੰਗਿਆ ਹੈ, ਪਰ ਪ੍ਰਸਿੱਧ ਨਾਮ ਚਰਿੱਤਰ ਉਹ ਹੈ ਚਰਿੱਤਰ। ਹੁਣ ਚਰਿੱਤਰਾਂ ਦੀ ਗਿਣਤੀ ਚਾਰ ਸੌ ਚਾਰ ਹੈ, ਪਰ ਸਿਲਸਿਲੇਵਾਰ ਲਿਖਣ ਦੇ ਵਿੱਚ ਚਾਰ ਸੌ ਪੰਜ, ਤਿੰਨ ਸੌ ਪੱਚੀਵਾਂ ਚਰਿੱਤਰ ਲਿਖਿਆ ਗਿਆ, ਪਰ ਉਹਦੇ ਅੰਤ ਵਿੱਚ ਇਤੀ ਸ਼੍ਰੀ ਲਿਖ ਕੇ ਤਿੰਨ ਸੌ ਪੱਚੀਵਾਂ ਨੰਬਰ ਦਿੱਤਾ ਗਿਆ। ਹੁਣ ਇਸ ਪੋਥੀ ਦੀ ਭੂਮਿਕਾ ਦੇ ਵਿੱਚ ਲਿਖਿਆ ਹੋਇਆ ਹੈ ਕਿ ਰਾਜਾ ਚਿੱਤਰ ਸਿੰਘ ਦਾ ਰੂਪ ਦੇਖ ਕੇ ਇੱਕ ਅਪਸਰਾ ਮੋਹਿਤ ਹੋ ਗਈ। ਉਸ ਨਾਲ ਸੰਬੰਧ ਜੋੜ ਕੇ ਹਨੂਵੰਤ ਸਿੰਘ ਨਾਮੀ ਮਨੋਹਰ ਪੁੱਤਰ ਪੈਦਾ ਕੀਤਾ ਉਹਨੇ, ਰਾਜੇ ਨੇ। ਹੁਣ ਚਿੱਤਰ ਸਿੰਘ ਦੀ ਨਵੀਂ ਵਿਆਹੀ ਰਾਣੀ ਚਿੱਤਰਮਤੀ, ਜੋ ਕਿ ਨੌਜਵਾਨ ਹਨੂਵੰਤ ਸਿੰਘ ਦਾ ਰੂਪ ਦੇਖ ਕੇ ਮੋਹਿਤ ਹੋ ਗਈ ਸੀ, ਤਾਂ ਇਹਨੇ ਰਾਜਕੁਮਾਰ ਨੂੰ ਕੁਕਰਮ ਕਰਨ ਲਈ ਪ੍ਰੇਰਿਆ, ਪਰ ਧਰਮੀ ਹਨੂਵੰਤ ਸਿੰਘ ਨੇ ਆਪਣੀ ਮਤੇਈ ਨੂੰ ਰੁੱਖਾ ਜਵਾਬ ਦੇ ਦਿੱਤਾ। ਇਹਦੇ ਉੱਪਰ ਉਹਨੇ ਆਪਣੇ ਪਤੀ ਕੋਲ ਝੂਠੀਆਂ ਗੱਲਾਂ ਬਣਾ ਕੇ ਉਹਨੂੰ ਮਾਰੇ ਜਾਣ ਦਾ ਹੁਕਮ ਸੁਣਾ ਦਿੱਤਾ।
ਹੁਣ ਰਾਜੇ ਦੇ ਸਿਆਣੇ ਮੰਤਰੀ ਨੇ ਆਪਣੀ ਸੁਆਮੀ ਨੂੰ, ਯਾਨੀ ਕਿ ਰਾਜੇ ਨੂੰ, ਚਲਾਕ ਇਸਤਰੀਆਂ ਦੇ ਕਪਟ ਭਰੇ ਅਨੇਕਾਂ ਚਰਿੱਤਰ ਸੁਣਾ ਕੇ ਰਾਜਕੁਮਾਰ ਵੱਲੋਂ ਸ਼ੱਕ ਦੂਰ ਕਰਨ ਦਾ ਯਤਨ ਕੀਤਾ। ਇਹਨਾਂ ਚਰਿੱਤਰਾਂ ਦੇ ਵਿੱਚ ਪੁਰਾਤਨ ਪੁਸਤਕਾਂ ਤੋਂ, ਵਹੀਦਾਨੇ ਦਾਨਿਸ਼ ਕਿਤਾਬ ਤੋਂ, ਮੁਗਲਾਂ ਦੀਆਂ ਖਾਨਦਾਨੀ ਕਹਾਣੀਆਂ ਤੋਂ, ਰਾਜਪੁਤਾਨੇ ਅਤੇ ਕਥਾ ਪ੍ਰਸੰਗਾਂ, ਪੰਜਾਬ ਦੇ ਕਿੱਸੇ ਕਹਾਣੀਆਂ, ਕੁਝ ਆਪਣੇ ਤਜਰਬਿਆਂ ਤੋਂ ਚਰਿੱਤਰ ਲਏ ਗਏ। ਔਰ ਸਿਧਾਂਤ ਇਹ ਹੈ ਕਿ ਚਲਾਕ ਪਰ ਇਸਤਰੀਆਂ ਦੇ ਦਾਅ ਪੇਚਾਂ ਵਿੱਚ ਨਹੀਂ ਫਸਣਾ ਚਾਹੀਦਾ ਔਰ ਉਹਨਾਂ ਤੇ ਇਤਬਾਰ ਕਰਕੇ ਆਪਣਾ ਸਰਵਨਾਸ਼ ਨਹੀਂ ਕਰਵਾ ਲੈਣਾ ਚਾਹੀਦਾ। ਇਹ ਤੋਂ ਇਹ ਸਿੱਟਾ ਨਹੀਂ ਕੱਢਣਾ ਚਾਹੀਦਾ ਕਿ ਆਪਣੀ ਧਰਮ ਪਤਨੀ ਅਤੇ ਯੋਗ ਇਸਤਰੀਆਂ ਤੇ ਵਿਸ਼ਵਾਸ ਕਰਨਾ ਅਯੋਗ ਹੈ। ਭਾਵ ਇਹ ਹੈ ਕਿ ਕਾਮ ਵਸ ਹੋ ਕੇ ਪਰਾਈ ਇਸਤਰੀ ਦੇ ਪੇਚ ਵਿੱਚ ਫਸ ਕੇ ਲੋਕ ਪਰਲੋਕ ਖੋ ਦੇਣਾ ਕੁਕਰਮ ਹੈ। ਹੁਣ ਭਾਈ ਸਾਹਿਬ ਆਪਣੀ ਇਸ ਵਿਆਖਿਆ ਵਿੱਚ ਇਸ ਪੋਥੀ ਦਾ ਨਾਮ ਚਰਿੱਤਰੋਪਾਖਿਆਨ ਲਿਖਦੇ ਨੇ, ਜਿਹੜਾ ਅਥ ਪਾਖਿਆਨ ਚਰਿੱਤਰ ਨਾਲੋਂ ਵੱਧ ਢੁਕਵਾਂ ਲੱਗਦਾ ਹੈ, ਕਿਉਂਕਿ ਅਥ ਸ਼ਬਦ ਤਾਂ ਕੇਵਲ ਪ੍ਰਮਾਤਮਾ ਵਾਚੀ ਜਾਂ ਮੰਗਲਵਾਚੀ ਹੁੰਦਾ, ਉਸ ਨਾਲ ਅਗਲੇ ਸ਼ਬਦ ਦੀ ਸੰਧੀ ਕਰਨ ਦੀ ਪਰੰਪਰਾ ਨਹੀਂ ਹੈ। ਸੋ ਅਥ ਚਰਿੱਤਰੋਪਾਖਿਆਨ ਨਾਮ ਜਿਹਦਾ ਸ਼ੁੱਧ ਲੱਗਦਾ ਹੈ, ਪਰ ਪਾਖਿਆਨ ਸ਼ਬਦ ਵੱਧ ਮਸ਼ਹੂਰ ਹੋ ਗਿਆ। ਲੇਕਿਨ ਅਸੀਂ ਉਸ ਨਾਂ ਦੀ ਬਹਿਸ ਵਿੱਚ ਨਾ ਪੈ ਕੇ ਆਪਣੇ ਅਸਲ ਮੁੱਦੇ ਵੱਲ ਆਉਂਦੇ ਹਾਂ ਕਿ ਇਹਨਾਂ ਚਰਿੱਤਰੋਪਾਖਿਆਨ ਦੀਆਂ ਕਥਾਵਾਂ ਨੂੰ ਕਹਾਣੀਆਂ, ਧਰਮ ਗਾਥਾ ਜਾਂ ਇਤਿਹਾਸਕ ਸਾਖੀਆਂ ਨਾ ਸਮਝ ਕੇ ਸਗੋਂ ਸਿੱਖਿਆ ਕਥਾਨਕ ਸਮਝ ਕੇ ਇਹਨਾਂ ਦੇ ਰਸ ਰਹੱਸ ਤੋਂ ਮਾਰਗਦਰਸ਼ਨ ਲੈਣਾ ਚਾਹੀਦਾ ਆਪਾਂ ਨੂੰ। ਹੁਣ ਅਗਲੀ ਗੱਲ ਹੈ, ਇਸ ਗ੍ਰੰਥ ਦੇ ਮੁੱਢ ਦੇ ਵਿੱਚ ਦੁਰਗਾ ਦੀ ਉਸਤਤੀ ਹੈ, ਦੁਰਗਾ ਦੀ ਉਸਤਤੀ ਦੀ ਜਿਹੜੀ ਗੱਲ ਹੈ, ਪਰ ਜੇ ਉਸ ਨੂੰ ਵੀ ਖੋਜ ਪੂਰਨ ਅਤੇ ਗਹਿਰਾਈ ਦੀ ਨਜ਼ਰ ਨਾਲ ਦੇਖਿਆ ਜਾਵੇ ਤਾਂ ਸਤਿਗੁਰੂ ਕਿਸੇ ਇੱਕ ਦੁਰਗਾ ਰੂਪਧਾਰੀ ਦੇਵੀ ਦੀ ਪ੍ਰਸ਼ੰਸਾ ਨਾ ਕਰਕੇ ਕਿਸੇ ਅਨੰਤ ਅਨੰਤ ਮਹਾਨ ਸ਼ਕਤੀ ਨੂੰ ਧਿਆਉਂਦੇ ਅਤੇ ਸਿਮਰਦੇ ਲੱਗਦੇ ਆ। ਉਹਦੇ ਵਿੱਚ ਬੀਰ ਰਸ ਜਾਂ ਰੁਦਰ ਰਸ ਪ੍ਰਧਾਨ ਵਿਧੀ ਨੂੰ ਅਪਣਾ ਕੇ ਚੱਲੇ ਆ ਮਹਾਰਾਜ। ਹੁਣ ਮਹਾਨ ਸ਼ਕਤੀ ਦਾ ਆਰਾਧਨ ਕਰਦੇ ਹੋਏ ਹਜੂਰ ਲਿਖਦੇ ਨੇ ਕਿ ਤੂੰ ਹੀ ਨਰਸਿੰਘ ਅਵਤਾਰ ਧਾਰਨ ਕਰਕੇ ਹਰਨਾਕਸ਼ ਨੂੰ ਮਾਰਿਆ ਸੀ। ਕੁਕਰਮੀ ਰਾਜੇ ਛਤਰੀਆਂ ਦਾ ਵਿਨਾਸ਼ ਕਰਨ ਵਾਸਤੇ ਤੂੰ ਹੀ ਬ੍ਰਾਹਮਣ ਘਰ ਪੈਦਾ ਹੋ ਕੇ ਪਰਸ਼ੂਰਾਮ ਦਾ ਰੂਪ ਧਾਰਨ ਕਰਦੀ ਹੈ। ਬਾਰਾਂ ਰੂਪ ਵਿੱਚ ਕਰ ਧਾਰਨ ਕਰਕੇ ਭਸਮਾ ਜਿਹੜਾ ਭੂਮਾਸੁਰ, ਉਹਨੂੰ ਮਾਰ ਕੇ ਪ੍ਰਿਥਵੀ ਨੂੰ ਆਪਣੇ ਦੰਦਾਂ ਉੱਪਰ ਚੁੱਕ ਕੇ ਬਾਹਰ ਲੈ ਕੇ ਆਉਣ ਵਾਲੀ ਵੀ ਤੂੰ ਹੀ ਹੈ। ਅਤੇ ਧਰਮ ਵਿਰੁੱਧ ਹਿੰਸਕ ਰੂਪ ਧਾਰਨ ਕਰਕੇ ਆਪਸ ਵਿੱਚ ਹੀ ਲੜਨ ਮਰਨ ਵਾਲੇ ਵੀਰ ਛਤਰੀਆਂ ਨੂੰ ਉਸ ਵਿਨਾਸ਼ਕਾਰੀ ਰਾਹ ਤੋਂ ਰੋਕਣ ਲਈ ਅਤੇ ਜੀਭ ਦਾ ਸਵਾਦ ਪੂਰਾ ਕਰਨ ਹਿੱਤ ਪਸ਼ੂਆਂ ਦੀ ਬਲੀ ਦੇਣ ਵਾਲੇ ਬ੍ਰਾਹਮਣਾਂ ਦੇ ਪਖੰਡ ਦੇ ਪਾਜ ਉਧੇੜਨ ਵਾਲੇ ਸ਼ਾਂਤ ਰੂਪ ਗੌਤਮ ਬੁੱਧ ਦਾ ਅਵਤਾਰ ਵੀ ਤੂੰ ਹੀ ਹੈ। ਪਰ ਇਸ ਵਿਲੱਖਣ ਸ਼ਕਤੀ ਨੂੰ ਔਰਤ ਰੂਪ ਮਾ ਸੰਬੋਧਨ ਕੀਤਾ।
ਮਹਾਰਾਜ ਨੇ। ਔਰ ਔਤ ਰੂਪ 'ਚ ਸੰਬੋਧਨ ਕਰਦੇ ਕਰਦੇ ਸਤਿਗੁਰੂ ਛੰਦ ਨੰਬਰ ਸੰਤਾਲੀ ਦੇ ਵਿੱਚ ਅਚਾਨਕ ਸੰਬੋਧਨ ਪੁਰਖਵਾਚੀ ਮਤਲਬ ਕਿ ਪੁਲਿੰਗ ਦਾ ਕਰ ਦਿੰਦੇ ਆ ਅਤੇ ਅਧਿਆਇ ਦੀ ਸਮਾਪਤੀ ਵਿੱਚ ਸਪਸ਼ਟ ਹੀ ਦੁਰਗਾ ਦੇ ਇਸਤਰੀ ਰੂਪ ਨੂੰ ਛੱਡ ਕੇ ਆਪਣੇ ਪਿਆਰੇ ਨਿਰੰਕਾਰ ਦੀ ਪ੍ਰਸ਼ੰਸਾ ਇਉਂ ਕਰਦੇ ਨੇ ਕਿ ਮੈਂ ਤੇਰਾ ਆਸਰਾ ਲੈ ਕੇ ਪਹਿਲਾਂ ਤੇਰੀ ਸ਼ਕਤੀ ਦੀ ਉਸਤਤ ਕਰੀ, ਫਿਰ ਇਹਨਾਂ ਅਤ ਗੁਹਜ ਤ੍ਰਿਆ ਚਰਿੱਤਰਾਂ ਦਾ ਵਰਣਨ ਕਰਦਾ, ਜਿਨ੍ਹਾਂ ਨੂੰ ਸਮਝਣਾ ਇੰਨਾ ਔਖਾ ਏ ਜਿਵੇਂ ਸਿੱਪੀ 'ਚ ਬੰਦ ਮੋਤੀ ਦੀ ਸ਼ਨਾਖਤ ਨਹੀਂ ਹੋ ਸਕਦੀ ਕਿ ਇਸ ਸਿੱਪ ਦੇ ਵਿੱਚ ਮੋਤੀ ਹੈ ਜਾਂ ਨਹੀਂ ਹੈ, ਔਰ ਹੈ ਤਾਂ ਕਿਸ ਕਿਸਮ ਦਾ ਹੈ ਇਹ ਵੀ ਨਹੀਂ ਪਤਾ, ਉਹਨਾਂ ਦੀ ਗਿਣਤੀ ਕਿੰਨੀ ਹੈ ਇਹ ਵੀ ਨਹੀਂ ਪਤਾ ਹੁੰਦਾ। ਕਿ ਇਸੇ ਪ੍ਰਕਾਰ ਗਰਭ ਦੇ ਵਿੱਚ ਪਲ ਰਹੇ ਬੱਚੇ ਦਾ ਪਤਾ ਨਹੀਂ ਹੁੰਦਾ ਕਿ ਲੜਕਾ ਹੈ ਜਾਂ ਲੜਕੀ ਹੈ। ਰਾਜਿਆਂ ਦੇ ਮਨ ਦੀ ਅਵਸਥਾ ਦਾ ਗਿਆਨ ਨਹੀਂ ਹੋ ਸਕਦਾ, ਕਿਉਂਕਿ ਬੁੱਧੀ ਦਾ ਤ੍ਰੈਗੁਣ ਆਤਮਿਕ ਰੂਪ ਹੋਣ ਕਰਕੇ ਮਨ 'ਚ ਰਾਜਸੀ, ਸਾਤਵਿਕੀ ਤੇ ਤਾਮਸੀ ਭਾਵ ਕਦੋਂ ਆ ਜਾਵੇ ਕੁਝ ਕਹਿ ਨਹੀਂ ਸਕਦੇ। ਮਤਲਬ ਕਿ ਰਾਜੇ ਕਿਸੇ ਨੂੰ ਵੀ ਕਦੋਂ ਦੰਡ ਦੇ ਦੇਣ ਤੇ ਕਦੋਂ ਜਾਗੀਰਾਂ ਬਖਸ਼ ਦੇਣ ਕੋਈ ਪਤਾ ਨਹੀਂ ਲੱਗਦਾ। ਤੇ ਚੌਥੀ ਮਿਸਾਲ ਮਹਾਰਾਜ ਇਸਤਰੀਆਂ ਦੀ ਦਿੰਦੇ ਆ, ਮਤਲਬ ਕਿ ਸਿੱਪ ਦਾ ਮੋਤੀ, ਗਰਭ ਦਾ ਬੱਚਾ, ਰਾਜਿਆਂ ਦਾ ਕ੍ਰੋਧ ਜਾਂ ਖੁਸ਼ੀ ਅਤੇ ਔਰਤ ਦਾ ਚਾਲ ਚੱਲਣ, ਇਹਨਾਂ ਚਾਰ ਗੱਲਾਂ ਦਾ ਪਤਾ ਲਾਉਣਾ ਅਤਿਅੰਤ ਕਠਨ ਹੈ। ਜਿਵੇਂ ਕਿ ਅਰਘ ਗਰਭ ਨ੍ਰਿਪ ਤ੍ਰਿਯਨ ਕੇ ਭੇਦ ਨਾ ਪਾਇਓ ਜਾਏ, ਤਉ ਤਿਹਾਰੀ ਕਿਰਪਾ ਤੇ ਕਛੁ ਕਛੁ ਕਹੂੰ ਬਨਾਏ। ਫਿਰ ਕਮਾਲ ਦੀ ਗੱਲ ਇਹ ਹੈ ਕਿ ਅਗਲੇ ਦੋ ਛੰਦਾਂ ਦੇ ਵਿੱਚ ਸੱਚੇ ਪਾਤਸ਼ਾਹ ਨਿਰੰਕਾਰ ਅਤੇ ਦੁਰਗਾ ਦੋਹਾਂ ਨੂੰ ਪਹਿਲਾਂ ਮਨਾਉਣ ਤੇ ਧਿਆਉਣ ਦਾ ਜ਼ਿਕਰ ਕਰਦੇ ਕਰਦੇ ਆਪਣੇ ਪਿਆਰੇ ਅਕਾਲ ਪੁਰਖ ਨੂੰ ਸੰਬੋਧਨ ਹੁੰਦਿਆਂ ਲਿਖਦੇ ਕਿ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮਨਾ ਕੇ ਤੇ ਤੁਹਾਥੋਂ ਹੀ ਬੁੱਧੀ ਬਲ ਪ੍ਰਾਪਤ ਕਰਕੇ ਇਹ ਗ੍ਰੰਥ ਲਿਖਣਾ ਸ਼ੁਰੂ ਕਰਦਾ ਤੇ ਨਾਲ ਕਵੀ ਜਨਾਂ ਨੂੰ ਬੇਨਤੀ ਕਰਦਾ ਕਿ ਮੇਰਾ ਕਵਿਤਾ ਗਿਆਨ ਥੋੜ੍ਹਾ ਹੋਣ ਕਰਕੇ ਕਿਰਪਾ ਪੂਰਵਕ ਮੇਰਾ ਮਜ਼ਾਕ ਨਾ ਉਡਾਇਓ। ਅਤੇ ਅਗਲੇ ਦੋਹੇ ਵਿੱਚ ਭਗਵਤੀ ਨੂੰ ਆਖਦੇ ਨੇ ਕਿ ਮੈਂ ਤੈਨੂੰ ਧਿਆ ਕੇ ਇਸ ਕਾਵਿ ਪ੍ਰਬੰਧ ਰਚਣ ਲੱਗਿਆ ਇਹ ਜਿਹੜਾ, ਤਾਂ ਕਿ ਤੂੰ ਕਵਿਤਾ ਦੀ ਨਦੀ ਬਣ ਕੇ ਮੇਰੇ ਹਿਰਦੇ 'ਚ ਕਾਵਿ ਲਹਿਰੀਆਂ ਉਤਪੰਨ ਕਰ। ਧੰਨ ਹਨ ਚੋਜੀ ਪ੍ਰੀਤਮ। ਵੀਰ ਰਸ ਦਾ ਭਿਆਨਕ ਵਰਣਨ ਕਰਦਿਆਂ ਕਿਵੇਂ ਕਰੁਣਾ ਸ਼ਾਂਤ ਅਤੇ ਅਧਿਆਤਮਵਾਦ ਵਾਲੇ ਪਾਸੇ ਆ ਜਾਂਦੇ ਆ, ਇਹ ਕਮਾਲ ਉਹਨਾਂ ਨੂੰ ਇਹ ਬਣ ਆਉਂਦਾ ਹੈ। ਫਿਰ ਇਹ ਵੀ ਯਾਦ ਕਰਨ ਯੋਗ ਹੈ ਕਿ ਇਹਨਾਂ ਚਰਿੱਤਰਾਂ ਦੀ ਸ਼ਕਤੀ ਦੀ ਮਹਿਮਾ ਤੋਂ ਸ਼ੁਰੂ ਕਰਕੇ ਅਕਾਲ ਪੁਰਖ ਦੀ ਮਹਿਮਾ ਉਪਮਾ ਉੱਪਰ ਜਾ ਕੇ ਸਮਾਪਤ ਕਰਦੇ ਮਹਾਰਾਜ ਇਹਨੂੰ। ਹੋਰ ਵੀ ਬਿਸਮਾਦੀ ਨਜ਼ਾਰਾ ਪੇਸ਼ ਕਰਦੇ ਹਾਂ ਕਿ ਚਾਰ ਸੌ ਚਾਰ ਚਰਿੱਤਰਾਂ ਦਾ ਵਰਣਨ ਕਰਦੇ ਹਾਂ, ਅਖੀਰਲੇ ਚਰਿੱਤਰ ਦੇ ਛੰਦ ਵੀ ਚਾਰ ਸੌ ਚਾਰ ਹੈ ਤੇ ਪੰਜਵਾਂ ਛੰਦ ਸਮਾਪਤੀ ਦੀ ਤਾਰੀਖ ਦਾ ਏ। ਜਿਵੇਂ ਮੁੱਢ ਵਿੱਚ ਦੁਰਗਾ ਦੀ ਪ੍ਰਸ਼ੰਸਾ ਤੋਂ ਬਾਅਦ ਪਰਮਪਿਤਾ ਪਰਮਾਤਮਾ ਨੂੰ ਸਿਮਰਿਆ ਮਹਾਰਾਜ ਨੇ, ਇਸੇ ਤਰ੍ਹਾਂ ਸਮਾਪਤੀ ਵੇਲੇ ਵੀ ਮਹਾਸ਼ਕਤੀ ਦਾ ਨਾਮ ਲੈ ਕੇ ਉਹਨਾਂ ਸਾਰੀਆਂ ਸ਼ਕਤੀਆਂ ਦੇ ਸੁਆਮੀ ਦੀ ਦਿਆਲਤਾ ਨੂੰ ਮੁੱਖ ਰੱਖਿਆ ਗਿਆ। ਜਿਵੇਂ ਚਰਿੱਤਰਾਂ ਦੇ ਅਖੀਰ ਵਿੱਚ ਆਉਂਦਾ ਹੈ ਕਿ ਕਿਰਪਾ ਕਰੀ ਹਮ ਪਰ ਜਗ ਮਾਤਾ।
ਸੋ ਇਸ ਜਗਤ ਵਿਲੱਖਣ ਰਚਨਾ ਦੇ ਆਰੰਭ 'ਚ ਸ਼ਿਵ ਸ਼ਕਤੀ ਦੇ ਖੇਲ ਨੂੰ ਦਰਸਾ ਕੇ ਸਾਹਿਬ ਅਗਲਾ ਗ੍ਰੰਥ ਰਚਣ ਦੀ ਲੀਲਾ ਸ਼ੁਰੂ ਕਰਦੇ ਹੈ। ਜੇ ਗੁਰੂ ਸਾਹਿਬ ਦਾ ਮਨੋਰਥ ਨਰੋਲ ਦੁਰਗਾ ਦੀ ਉਸਤਤ ਕਰਨਾ ਹੁੰਦਾ ਤਾਂ ਉਹਨਾਂ ਦੇ ਹੀ ਨੈਣ ਨਕਸ਼, ਰੰਗ ਰੂਪ, ਸ਼ਸਤਰ, ਅਲੰਕਾਰ, ਹਾਵ ਭਾਵ, ਸਰੂਪ, ਸੁੰਦਰਤਾ ਦਾ ਮਹਾਰਾਜ ਵਰਣਨ ਕਰਦੇ। ਪਰ ਮਹਾਰਾਜ ਤਾਂ ਆਰੰਭ ਚ ਖੜਗਧਾਰੀ, ਦਾਤਰੀ, ਤੀਰ, ਤਲਵਾਰ, ਕਾਤੀ, ਕਟਾਰੀ, ਹਲੱਬੀ, ਜੁਨੱਬੀ, ਮਗਰਬੀ ਤੇ ਜੋਗ ਮਾਇਆ, ਇਹ ਜਿਹੜੇ ਵਾਕ ਹੈ, ਮਤਲਬ ਕਿ ਇਹਨਾਂ ਨਾਮਾਂ ਦੇ ਨਾਲ ਜਗਤ ਪ੍ਰਵਰਤਕ ਸ਼ਕਤੀ ਨੂੰ ਯਾਦ ਕਰ ਰਹੇ। ਇਸ ਲਈ ਹਿੰਦੂ ਸੋਚ ਪ੍ਰਧਾਨ ਜੋ ਦੇਵੀ ਸੰਸਾਰ ਵਿੱਚ ਪੂਜੀ ਜਾਂਦੀ ਹੈ, ਉਸ ਵਾਲੇ ਪਾਸੇ ਉੱਕਾ ਹੀ ਕੋਈ ਇਸ਼ਾਰਾ ਨਹੀਂ। ਸੋ ਜੋ ਉਹਨਾਂ ਦਾ ਨਜ਼ਰੀਆ ਰਵਾਇਤੀ ਦੁਰਗਾ ਪੂਜਨ ਦਾ ਹੁੰਦਾ ਏ, ਜੇ ਹੁੰਦਾ ਤਾਂ ਉਹਨਾਂ ਨੇ ਅਨੰਦਪੁਰ ਸਾਹਿਬ ਲੋਹਗੜ੍ਹ ਦਾ ਕਿਲ੍ਹਾ ਬਣਾਉਣ ਦੀ ਬਜਾਏ ਦੁਰਗਾ ਦਾ ਮੰਦਿਰ ਬਣਾਉਣ ਦਾ ਸੋਚਦੇ ਮਹਾਰਾਜ, ਵੀ ਮੰਦਿਰ ਬਣਾਉਣ ਦੀ ਗੱਲ ਕਰਦੇ, ਪਰ ਉਹਨਾਂ ਨੇ ਕਹਿਣਾ ਕੀ ਬਣਾਇਆ? ਲੋਹਗੜ੍ਹ ਦਾ ਕਿਲ੍ਹਾ। ਫੇਰ ਚਰਿੱਤਰ ਚਾਰ ਸੌ ਚਾਰ ਦਾ ਇਹ ਪਾਠ ਕਰਕੇ ਦੇਖੋ ਕਿ ਦੈਂਤ ਗਣਾਂ ਦਾ ਯੁੱਧ ਮਹਾਕਾਲ ਨਾਲ ਹੋ ਰਿਹਾ ਏ, ਪਰ ਉਸੇ ਹੀ ਮਹਾਕਾਲ ਨੂੰ ਉਸੇ ਹੀ ਪ੍ਰਸੰਗ ਵਿੱਚ ਦਸਮ ਗੁਰੂ ਕਾਲੀ ਕਰਕੇ ਸੰਬੋਧਨ ਕਰਦੇ ਹੈ, ਜਿੱਥੋਂ ਇਹ ਸਿੱਧ ਹੁੰਦਾ ਕਿ ਉਹ ਕਾਲੀ ਨੂੰ ਮਹਾਕਾਲ ਦੀ ਸ਼ਕਤੀ ਹੀ ਮੰਨਦੇ ਹੈ। ਮਤਲਬ ਕਿ ਉਹਨਾਂ ਦੀ ਕਾਲੀ ਲੋਕ ਪ੍ਰਸਿੱਧ ਦੁਰਗਾ ਦੇਵੀ ਨਹੀਂ, ਸਗੋਂ ਜਗਤ ਦੀ ਸਿਰਜਣਾ ਕਰਨ ਵਾਲੀ ਮਹਾਮਾਇਆ ਜਾਂ ਸ਼ਕਤੀ ਹੈ। ਜਿਵੇਂ ਕਿ ਸ਼ਿਵ ਸ਼ਕਤੀ ਕਾ ਖੇਲ ਰਚਾਇਆ, ਇਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦੀਆਂ ਗੁਰਬਾਣੀ ਦੇ ਵਿੱਚ, ਸ਼ਿਵ ਸ਼ਕਤੀ ਕਾ ਖੇਲ ਰਚਾਇਆ ਵਾਲੀਆਂ ਪੜ੍ਹ ਸਕਦੇ ਹੋ ਆਪਣਾ, ਔਰ ਆਨੰਦ ਸਾਹਿਬ ਜੀ ਪੜ੍ਹ ਸਕਦੇ ਹੋ ਤੁਸੀਂ। ਔਰ ਜਰਾ ਦਸਮ ਗ੍ਰੰਥ ਵਿੱਚ ਜਿਹੜੀਆਂ ਲਿਖੀਆਂ ਵੀਰ ਭਰਪੂਰ ਪੰਕਤੀਆਂ ਹੀ ਪੜ੍ਹ ਕੇ ਦੇਖੋ ਕਿ ਦਾਨਵ ਮਹਾਕੋਪ ਕਰ ਢੂਕੇ, ਮਾਰਹਿ ਮਰ ਦਸੋ ਦਿਸ ਕੂਕੇ, ਦੇ ਦੇ ਢੋਲ ਮਰਦੰਗ ਨਗਾਰੇ, ਕਾਢ ਦਾਂਤ ਅਰ ਡਰਾਰੇ, ਚਾਹਤ ਮਹਾਕਾਲ ਕਹਿ ਮਾਰੋ, ਮਹਾਮੂਰਖ ਨਹਿ ਕਰਤ ਵਿਚਾਰੋ, ਜਿਨ ਸਭ ਜਗ ਕਾ ਕਰਾ ਪਸਾਰਾ, ਤਾਹੇ ਚਾਹਤ ਤੇ ਮੂੜ ਸੰਘਾਰਾ, ਠੋਕ ਠੋਕ ਭੁਜ ਦੰਡਨ ਜੋਧਾ, ਧਾਵਤ ਮਹਾਕਾਲ ਪ੍ਰਕਰੋਧਾ, ਬੀਸ ਪਦਮ ਦਾਨ ਭਵ ਭਇਓ, ਨਾਸ਼ ਕਰਨ ਕਾਲੀ ਕੋ ਧਇਓ। ਹਾਂਜੀ, ਹੁਣ ਇਹਨਾਂ ਜਿਹੜੇ ਖੜਗ ਗਿਆਨੀ ਆ, ਜਿਹੜੇ ਮਿਸ਼ਨਰੀ, ਇਹਨਾਂ ਨੂੰ ਕੀ ਆਖੀਏ ਜੋ ਸ਼ਬਦ ਦੀ ਧੁਨੀ, ਅਬਿੱਧਾ ਸ਼ਕਤੀ, ਲੱਛਣਾਂ ਇਹਨਾਂ ਨੂੰ ਸਮਝਦੇ ਹੀ ਨਹੀਂ ਜਾਂ ਉਹਨਾਂ ਨੂੰ ਗਿਆਨ ਹੀ ਨਹੀਂ। ਸੋਝੀਵਾਨ ਗੁਰਸਿੱਖ ਤਾਂ ਇਸ ਬਾਤ ਨੂੰ ਭਲੀ ਭਾਂਤ ਜਾਣਦੇ ਐ, ਇਸ ਗੱਲ ਨੂੰ ਕਿ ਦਸਮ ਗੁਰੂ ਆਪਣੇ ਸਿਧਾਂਤ ਦੇ ਪੱਖ ਤੋਂ ਹਮੇਸ਼ਾ ਸੁਚੇਤ ਰਹੇ ਐ। ਉਹਨਾਂ ਨੇ ਦਸਮ ਗ੍ਰੰਥ ਵਿੱਚ ਇੱਕ ਥਾਂ ਨਹੀਂ, ਕਈ ਥਾਵਾਂ ਇਹ ਸਪਸ਼ਟ ਕੀਤਾ ਕਿ ਮੈਂ ਸਿਵਾਏ ਸਤ ਚਿੱਤ ਆਨੰਦ ਸਰੂਪ ਪਰਮ ਸ਼ਕਤੀਮਾਨ ਸਰਬ ਕਲਾ ਨਿਧਾਨ ਖੜਗਕੇਤ ਪ੍ਰਮਾਤਮ ਦੇਵ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦਾ। ਕਿਸਨ ਬਿਸਨ ਕਬਹੂ ਨਾ ਧਿਆਊ, ਜਾਂ ਕਾਨ ਸੁਨੇ ਪਹਿਚਾਨਾ ਤਿੰਨ ਸੌ, ਕ੍ਰਿਸ਼ਨ ਅਵਤਾਰ ਚ ਪੜ੍ਹ ਲਓ। ਹਾਂਜੀ, ਜਿਵੇਂ ਜਬਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਕਵਿਓ ਬਾਚ ਬੇਨਤੀ ਚੌਪਈ। ਹੁਣ ਇਦਾਂ ਹੀ ਦੁਰਗਾ ਬਾਰੇ ਵੀ ਉਹਨਾਂ ਦੀ ਸਪਸ਼ਟ ਧਾਰਨਾ ਹੈ ਕਿ ਦੁਰਗਾ ਵੀ ਕਰਤਾਰ ਦੀ ਕ੍ਰਿਤ ਹੈ, ਸਿਰਜਣਹਾਰ ਦੀ ਸਿਰਜਣਾ ਏ। ਜਿਸ ਪ੍ਰਭੂ ਨੇ ਸੰਪੂਰਨ ਸੰਸਾਰ ਸਾਜਿਆ ਏ, ਉਹਨਾਂ ਨੇ ਦੁਰਗਾ ਨੂੰ ਬਣਾਇਆ ਏ। ਜਿਵੇਂ ਕਿ ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ, ਪੜ੍ਹ ਸਕਦੇ ਹੋ ਤੁਸੀਂ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਵੀਰ। ਪੜ੍ਹੋ ਸ਼ਾਸਤਰ ਨਾਮ ਵਾਲਾ। ਹੁਣ ਏਦਾਂ ਸਾਫ਼ ਸਿੱਧ ਇਹ ਹੁੰਦਾ ਕਿ ਦਸਮ ਪਿਤਾ ਆਪਣੇ ਇਸ਼ਟ ਦੇਵ ਮਹਾਕਾਲ ਨੂੰ ਹੀ ਅਨੇਕਾਂ ਰੂਪਾਂ 'ਚ ਸਿਮਰਦੇ ਆ, ਨਾ ਕਿ ਉਹ ਕਿਸੇ ਦੁਰਗਾ ਦੀਆਂ ਭੇਟਾਂ ਗਾਉਣ ਵਾਲੇ ਦੇਵੀ ਭਗਤ ਪੁਜਾਰੀ ਹੈ। ਖਾਲਸਾ ਜੀ, ਸਮਝੋ, ਸੋਚੋ, ਆਪਣੇ ਵਿਰਸੇ ਦੀ ਸੰਭਾਲ ਕਰੋ। ਹੀਰਿਆਂ ਦੇ ਹਾਰਾਂ ਨੂੰ ਪੱਥਰ ਸਮਝ ਕੇ ਨਾ ਸੁੱਟੋ। ਜਿਹਨੂੰ ਤੁਸੀਂ ਬੁੱਧੀਮਾਨੀ ਜਾਂ ਵਿਦਵਾਨੀ ਕਹਿੰਦੇ ਹੋ, ਉਹ ਨਿਰਾ ਫੂਹੜਪਣਾ ਹੈ, ਵਿਰੋਧੀ ਮਜ਼ਾਕ ਉਡਾਉਂਦੇ ਆ ਸਾਡਾ। ਹੁਣ ਦਸ਼ਮੇਸ਼ ਪਿਤਾ ਜੀ ਦੀ ਬਾਣੀ ਨੂੰ ਗਹੁ ਨਾਲ ਪੜ੍ਹਨ ਵਾਲੇ ਖੋਜੀ ਸੱਜਣ ਜਾਣਦੇ ਹੈ ਕਿ ਹਜ਼ੂਰ ਨੇ ਉਸ ਵੇਲੇ ਦੀ ਲੋਹੜਿਆਂ ਦੀ ਡਰੀ ਸਹਿਮੀ ਮੁਗਲਾਂ ਤੇ ਅੱਤਿਆਚਾਰ ਤੋਂ ਭੈਭੀਤ ਹੋਈ ਹਿੰਦੁਸਤਾਨੀ ਜਨਤਾ ਦੇ ਵਿੱਚ ਵੀਰਤਾ, ਗੰਭੀਰਤਾ ਤੇ ਚੜ੍ਹਦੀ ਕਲਾ ਦੀ ਰੂਹ ਫੂਕਣ ਵਾਸਤੇ, ਧਰਮ ਯੁੱਧ ਦਾ ਉਤਸ਼ਾਹ ਚਾਅ ਪੈਦਾ ਕਰਨ ਵਾਸਤੇ ਇਹਨਾਂ ਪ੍ਰਚਲਿਤ ਦੇਵੀ ਦੇਵਤਿਆਂ ਦਾ ਬੜਾ ਸੁੰਦਰ ਅਲੰਕਾਰਕ ਸ਼ਬਦਾਵਲੀ ਦੇ ਵਿੱਚ ਜੋਸ਼ਪੂਰਨ ਵਰਣਨ ਕੀਤਾ, ਯਾਨੀ ਕਿ ਯੁੱਧਮਈ ਬਾਣੀ ਲਿਖੀ ਸਾਰੀ ਉਹ, ਤੇ ਨਾਲ ਹੀ ਦ੍ਰਿੜ ਕਰਵਾਇਆ ਕਿ ਜਿਹਨੂੰ ਹਿੰਦੀ ਦੇ ਬਿਹਾਰੀ, ਕੇਸ਼ਵ, ਭਿਖਾਰੀ ਦਾਸ ਆਦਿ ਕਵੀਆਂ ਨੇ ਇੱਕ ਭੋਗ ਸਮੱਗਰੀ ਵਜੋਂ ਸ਼ਿੰਗਾਰੀ ਨਾਇਕਾ ਬਣਾ ਕੇ ਪੇਸ਼ ਕੀਤਾ, ਉਹੀ ਔਰਤ ਜਦੋਂ ਇੱਕ ਵਿਰਾਂਗਣਾ ਦਾ ਰੂਪ ਧਾਰਨ ਕਰਦੀ ਹੈ ਤਾਂ ਕਿਵੇਂ ਪਲਾਂ ਛਿਣਾਂ 'ਚ ਦੇਵਤਿਆਂ ਦੇ ਰਾਜੇ ਇੰਦਰ ਨੂੰ ਉਹਦੇ ਹਾਰੇ ਹੋਏ ਸੁਰਗਾਂ ਦੇ ਤਖਤ ਵਾਪਸ ਲੈ ਕੇ ਦਿੰਦੀ ਹੈ। ਹਜ਼ੂਰ ਦੇ ਚਰਿੱਤਰੋਪਾਖਿਆਨ ਤੇ ਸ਼ੰਕਾ ਕਰਨ ਵਾਲੇ ਸੱਜਣ ਇਹ ਗੱਲ ਪਤਾ ਨਹੀਂ ਕਿਉਂ ਭੁੱਲ ਜਾਂਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਔਰਤ ਨੂੰ ਮੁਗਧਾ, ਨਵੋਢਾ, ਪ੍ਰੌੜਾ, ਰਾਤਰੀ ਅਭਿਸਾਰਿਕਾ, ਦਿਨ ਅਭਿਸਾਰਿਕਾ, ਚੰਦਰ ਚਾਂਦਨੀ ਅਭਿਸਾਰਿਕਾ, ਨਗਰ ਵਧੂ, ਇਹਨਾਂ ਅਪਮਾਨਜਨਕ ਰੂਪਾਂ ਵਿੱਚੋਂ ਉਭਾਰ ਕੇ ਇਸਤਰੀ ਨੂੰ ਇੱਕ ਮਹਾਨ ਬਲਵਾਨ ਵੀਰ ਨਾਇਕਾ ਵਜੋਂ ਸਥਾਪਿਤ ਕਰਕੇ ਚੰਡਕਾ ਜਾਂ ਦੁਰਗਾ ਦਾ ਰੂਪ ਦੇ ਕੇ ਨਾਰੀ ਜਾਤੀ ਉੱਪਰ ਉਹ ਉਪਕਾਰ ਕੀਤਾ ਜਿਹਦਾ ਵਰਣਨ ਅੱਖਰਾਂ ਵਿੱਚੋਂ ਹੋ ਹੀ ਨਹੀਂ ਸਕਦਾ। ਜਿਹਨੂੰ ਜਿਹੜੇ ਆਲੋਚਕ ਆ ਜਿਹੜੇ ਇਹ ਇਹਨੂੰ ਅਸ਼ਲੀਲਤਾ ਆਖਦੇ ਆ, ਜਿਹੜੇ ਮਿਸ਼ਨਰੀ ਆ। ਔਰ ਉਸ ਦਲਦਲ ਵਿੱਚੋਂ ਔਰਤ ਨੂੰ ਕੱਢਣ ਵਾਸਤੇ ਹੀ ਦਸ਼ਮੇਸ਼ ਪਿਤਾ ਜੀ ਨੇ ਮਹਾਨ ਦਿਆਲਤਾ ਭਰਿਆ ਉੱਦਮ ਕੀਤਾ ਹੈ। ਪੂਜਕ ਤਾਂ ਉਹ ਸਿਰਫ ਮਹਾਕਾਲ ਜਾਂ ਮਹਾਜੋਤ ਦੇ ਹੀ ਨੇ, ਪਰਮਾਤਮਾ ਦੇ, ਅਕਾਲ ਪੁਰਖ ਦੇ, ਕਿਉਂਕਿ ਜਿਹੜੇ ਮਹਾਰਾਜ ਪਦ ਲਿਖਦੇ ਆ ਦਸਮ ਦੇ ਵਿੱਚ, ਉਹ ਕਿਸ ਮਹਾਨ ਸੱਤਾ ਦੀ ਉਸਤਤ ਕਰਕੇ ਚਰਿੱਤਰੋਪਾਖਿਆਨ ਦੇ ਪਹਿਲੇ ਚਰਿੱਤਰ ਨੂੰ ਸਮਾਪਤ ਕਰਦੇ ਆ। ਪੜ੍ਹੋ ਸਵਈਆ। ਮਹਾਰਾਜ ਕਹਿੰਦੇ ਕਿ ਮੇਰ ਕਿਉ ਤ੍ਰਿਣ ਤੇ ਮੋਹਿ ਜਾਹੇ ਗਰੀਬ ਨਵਾਜ ਨਾ ਦੂਸਰ ਤੋਸੋ, ਭੂਲ ਛੇਮੋ ਹਮਰੀ ਪ੍ਰਭੂ ਆਪ ਨਾ ਭੂਲਨ ਹਾਰ ਕਹੂੰ ਕੋ ਮੋਸੋ, ਸੇਵ ਕਰੈ ਤੁਮਰੀ ਛਿਨ ਕੇ ਛਿਨ ਮੈਂ ਧਨ ਲਾਗਰ ਧਾਮ ਭਰੋਸੋ, ਯਾ ਕਲ ਮੈਂ ਸਭ ਕਾਲ ਕਿਰਪਾਨ ਕੀ ਭਾਰੀ ਭੁਜਾਨ ਕੋ ਭਾਰੀ ਭਰੋਸੋ, ਅਖੰਡ ਅਖੰਡਨ ਖੰਡ ਕੈ ਚੰਡ ਸੋ ਮੰਡ ਮੁੰਡ ਰਹੇ ਛਿਤ ਮੰਡਲ ਮਾਹੀ, ਦੰਡ ਅਦੰਡਨ ਕੋ ਭੁਜ ਦੰਡਨ ਭਾਰੀ ਘਮੰਡ ਕਿਓ ਬਲ ਬਾਹੀ। ਥਾਪ ਅਖੰਡਲ ਕੋ ਸੁਰ ਮੰਡਲ ਨਾਦ ਸੁਨਿਓ ਬ੍ਰਹਮੰਡ ਮਹਾਹੀ। ਕੂਰ ਕਵੰਡਲ ਕੂਰ ਕਵੰਡਲ ਕੋ ਰਨ ਮੰਡਲ ਤੋ ਸਮਸੂਰ ਕੋ ਕਹੂੰ ਨਾਹੀ। ਮਤਲਬ ਕਿ ਹੇ ਕਿਰਪਾ ਦੇ ਸਾਗਰ, ਮੈਂ ਤਾਂ ਇੱਕ ਤਿਣਕਾ ਏ, ਪਰ ਤੁਸੀਂ ਮੇਰੇ ਤੇ ਮਿਹਰ ਕਰ ਦਿਓ। ਮੇਰੇ ਜਿਹੇ ਗਰੀਬ, ਮੇਰਾ ਜਿਹਾ ਗਰੀਬ ਕੋਈ ਨਹੀਂ ਹੈ, ਪਰ ਤੁਹਾਡੇ ਜਿਹਾ ਗਰੀਬ ਨਵਾਜ਼ ਵੀ ਕੋਈ ਨਹੀਂ। ਹੇ ਪ੍ਰਭੂ, ਮੇਰੀਆਂ ਭੁੱਲਾਂ ਨੂੰ ਮੁਆਫ ਕਰ ਦਿਓ। ਜਿਹੜਾ ਸੇਵਾ ਸਿਮਰਤੀ ਕਰਦਾ ਏ, ਉਹਦਾ ਘਰ ਧਨ ਨਾਲ ਭਰ ਜਾਂਦਾ ਏ। ਇਸ ਕਲਯੁਗ ਵਿੱਚ ਐ ਕਾਲ ਰੂਪੀ ਦੇਵਾਂ ਦੇ ਦੇਵ, ਮੈਨੂੰ ਤੇਰੀਆਂ ਬਾਹਾਂ ਦਾ ਬਹੁਤ ਭਾਰੀ ਭਰੋਸਾ ਏ। ਹੁਣ ਜਿਹੜੇ ਵਿਰੋਧ ਕਰਦੇ ਐ, ਹੁਣ ਸਾਹਿਬੇ ਕਮਾਲ ਦੀ ਇੱਥੇ ਕਾਵ ਚਮਤਕਾਰੀ ਵੱਲ ਧਿਆਨ ਦਿਓ। ਛਿਨ ਮੈਂ ਧਨ ਲਾਗਰ ਧਾਮ ਭਰੋਸੋ, ਅਤੇ ਦੂਜੀ ਪੰਕਤੀ ਦੇ ਅੰਤ ਵਿੱਚ ਇਹੋ ਤੁਕਾਂ, ਭਾਰੀ ਭੁਜਾਨ ਕੇ ਭਾਰੀ ਭਰੋਸੋ। ਹੁਣ ਵੇਖੋ, ਜਿਹਨੂੰ ਸ਼ਬਦਾਂ ਦੀ ਸੰਧੀ ਦਾ ਗਿਆਨ ਨਹੀਂ, ਉਹ ਦੋਹੇ ਥਾਈਂ ਪਾਠ ਹੈ ਜਿਹੜਾ ਭਰੋਸੋ ਇਹੀ ਕਰੂਗਾ ਵੀ ਭਰੋਸਾ, ਜਿਹਦਾ ਅਰਥ ਵਿਸ਼ਵਾਸ ਜਾਂ ਆਸਰਾ ਹੁੰਦਾ। ਪਰ ਇਉਂ ਕਰਨ ਨਾਲ ਪੁਨਰ ਉਕਤੀ ਦੋਸ਼ ਵੀ ਆਉਂਦਾ ਤੇ ਅਰਥ ਦਾ ਅਨਰਥ ਵੀ ਹੋ ਜਾਂਦਾ, ਕਿਉਂਕਿ ਪਹਿਲੇ ਪਦ ਦਾ ਸ਼ੁੱਧ ਪਾਠ ਹੈ ਭਰੋ, ਅੱਗੇ ਆਉਂਦਾ ਅਲੱਗ ਸੌ, ਮਤਲਬ ਕਿ ਭਰਿਆਂ ਵਰਗਾ, ਭਰਿਆ ਗਿਆ ਜਾਂ ਭਰਨਯੋਗ, ਅਤੇ ਦੂਜੇ ਦਾ ਇਕੱਠਾ ਪਾਠ ਹੈ ਭਰੋਸੋ, ਭਾਵ ਓਟ ਆਸਰਾ। ਹੁਣ ਇਹ ਸ਼ਬਦ ਚਾਤੁਰੀ ਵਿਲੱਖਣ ਅਨੁਪ੍ਰਾਸ ਯੋਜਨਾ ਤੇ ਆਪਣੇ ਅਸਲੀ ਇਸ਼ਟ ਮਨੋਰਥ ਨੂੰ ਇਸ ਪ੍ਰਕਾਰ ਸਪਸ਼ਟ ਉਸ ਸੰਤ ਸਿਪਾਹੀ ਜਗਤ ਮਾਹੀ ਤੋਂ ਬਿਨਾਂ ਹੋਰ ਕੌਣ ਕਰ ਸਕਦਾ। ਫਿਰ ਇਹੋ ਛੰਦ ਕ੍ਰਿਸ਼ਨਾ ਅਵਤਾਰ ਦੀ ਸਮਾਪਤੀ ਉੱਪਰ ਵੀ ਆਉਂਦਾ ਹੈ। ਜਿਨ੍ਹਾਂ ਨੂੰ ਕੋਈ ਨਹੀਂ ਡੰਡ ਸਕਦਾ ਸੀ, ਅਜਿਹੇ ਦੈਂਤ ਕੱਟੇ ਹੋਏ ਜੰਗ ਦੇ ਮੈਦਾਨ 'ਚ ਲੇਟੇ ਰਹਿ ਗਏ ਸੀ, ਜਿਨ੍ਹਾਂ ਨੇ ਦੇਵਲੋਕ ਤੇ ਵੀ ਕਬਜ਼ਾ ਜਮਾ ਲਿਆ ਸੀ, ਜਿਨ੍ਹਾਂ ਦਾ ਹੁਕਮ ਤਿੰਨਾਂ ਲੋਕਾਂ 'ਮਾ ਚੱਲਦਾ ਸੀ, ਪਰ ਤੇਰੇ ਬਲ ਅੱਗੇ ਸਾਰੇ ਢਹਿ ਢੇਰੀ ਹੋ ਗਏ। ਸੋ ਇਸ ਪ੍ਰਕਾਰ ਆਪਣੇ ਪਿਆਰੇ ਪ੍ਰਭੂ ਦੇ ਕਿਸੇ ਅਕੱਥ ਅਗੰਮ ਪ੍ਰੇਮ ਸਮੁੰਦਰ ਵਿੱਚ ਲਿਵਲੀਨ ਸ਼ਹਿਨਸ਼ਾਹ ਇੱਥੇ ਪਹਿਲੇ ਚਰਿੱਤਰ ਜੋ ਕਿ ਮੰਗਲ ਆਤਮਕ ਇਹਦੀ ਸਮਾਪਤੀ ਕਰ ਦਿੰਦੇ ਆ। ਹੁਣ ਦੂਜਾ ਚਰਿੱਤਰ ਜਿਹੜਾ ਆਉਂਦਾ, ਇੱਥੋਂ ਸ਼ੁਰੂ ਹੋਣਾ ਕੰਮ ਚਰਿੱਤਰਾਂ ਦਾ ਅਸਲੀ, ਉਹ ਦੱਸਾਂਗੇ ਤੁਹਾਨੂੰ ਅਗਲੇ ਭਾਗ ਦੇ ਵਿੱਚ। ਔਰ ਸਾਰੀਆਂ ਗੱਲਾਂ ਸੁਣਨ ਯੋਗ ਹੈ, ਸੁਣਿਓ ਜ਼ਰੂਰ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਹੁਣ ਅੱਗੇ ਦੂਜਾ ਚਰਿੱਤਰ ਕੀ ਹੈ, ਬਾਕੀ ਜੋ ਚਰਿੱਤਰ ਅੱਗੇ ਆਉਣਗੇ ਇਹਨਾਂ ਤੋਂ ਹੀ ਤੁਹਾਨੂੰ ਪੱਕਾ ਇਹ ਪਤਾ ਲੱਗ ਜਾਊਗਾ ਵੀ ਹਾਂ ਮਹਾਰਾਜ ਨੇ ਕਿਉਂ ਲਿਖੇ ਆ। ਹਾਂਜੀ, ਸਾਰੀਆਂ ਗੱਲਾਂ ਸੁਣਨ ਵਾਲੀਆਂ, ਇੱਕ ਨਵਾਂ ਗਿਆਨ ਮਿਲੂਗਾ ਤੁਹਾਨੂੰ। ਹਾਂਜੀ, ਸੋ ਤੁਹਾਡੇ ਸ਼ੰਕੇ ਵੀ ਨਿਵਰਤ ਹੋਣਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।